ਨੇਤਰ ਤੱਕ ਕੇ ਅੰਜਨੀ, ਨੈਣ ਨੈਣ ਮਿਲਾਈਆ। ਚਰਨ ਧੂੜੀ ਦੇ ਕੇ ਮਜਨੀ, ਦੀਨ ਮਜ਼ਹਬ ਦੀ ਮੈਲ ਦਿੱਤੀ ਲਾਹੀਆ। ਨਿਰਗੁਣ ਧਾਰ ਦਸ ਨਿਰੰਜਣੀ, ਨਿਰਾਕਾਰ ਲਿਆ ਮਿਲਾਈਆ। ਸਤ ਦਵਾਰ ਦਾ ਬਣ ਕੇ ਸੱਜਣੀ, ਸੱਜਣ ਰੰਗ ਵਿਖਾਈਆ। ਝਗੜਾ ਮੁਕਾ ਕੇ ਬਦਨੀ, ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸਦ ਆਪਣੀ ਕਾਰ ਭਗਤਾਈਆ। ਗੁਰ ਅਵਤਾਰ ਪੈਗੰਬਰ ਕਹਿਣਾ, ਮਿਲਿਆ ਪ੍ਰਭ ਅਵਿਨਾਸ਼ੀ ਕੰਤ, ਰੈਣ ਵੱਜਦੀ ਰਹੀ ਵਧਾਈਆ। ਅਸੀਂ ਮਹਿਮਾ ਕਰਦੇ ਰਹੇ ਅਗਣਤ, ਸਿਫਤਾਂ ਵਿੱਚ ਸਲਾਹੀਆ। ਨਜ਼ਾਰਾ ਤੱਕਦੇ ਰਹੇ ਬੇਅੰਤ, ਬੇਪਰਵਾਹ ਆਪਣੀ ਕਾਰ ਕਮਾਈਆ। ਜਿਸ ਮਾਤ ਬਣਾਏ ਭਗਤ ਸੰਤ, ਗੁਰਮੁਖ ਗੋਦ ਉਠਾਈਆ। ਦੇਵੇ ਨਾਮ ਨਿਦਾਨਾ ਮੰਤ, ਸੋਹੰਗ ਢੋਲਾ ਕਰੇ ਪੜ੍ਹਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਮਿਹਰ ਨਜ਼ਰ ਨਾਲ ਤਰਾਈਆ। ਗੁਰ ਅਵਤਾਰ ਪੈਗੰਬਰ ਕਹਿਣਾ, ਹਾੜ 17 ਰੈਣ ਹੋਈ ਸੁਹਾਵੀ, ਸੋਹਣਾ ਰੂਪ ਦਰਸਾਈਆ। ਲੇਖੇ ਲੱਗੀ ਸਭ ਦੀ ਲਾਵੀ, ਚੌਥਾ ਜੁਗ ਪੂਰ ਕਰਾਈਆ। ਸਾਡੀ ਧਾਰ ਕੋਝੀ ਕਮਲੀ ਬਾਵੀ, ਬਵਰੀ ਲਈ ਪਰਨਾਈਆ। ਆਪਣੇ ਨਾਲ ਕਰਕੇ ਸਾਵੀਂ, ਸਾਚੀ ਸੇਜੇ ਲਈ ਟਿਕਾਈਆ।
ਹੁਕਮ ਸੰਦੇਸ਼ਾ ਦਿੱਤਾ, ਨਾਰ ਸੁਹਾਗਣ ਏਕਾ ਕੰਤ ਰਾਵੀ, ਦੂਸਰ ਅੱਖ ਨਾ ਕੋਈ ਉਠਾਈਆ। ਫਿਰ ਚੁੱਕੇ ਆਪਣੀ ਬਾਹਵੀਂ, ਭੁਜਾ ਉੱਤੇ ਟਿਕਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸਦ ਆਪਣਾ ਰਾਗ ਸੁਣਾਈਆ। ਅਵਤਾਰ ਪੈਗੰਬਰ ਗੁਰ ਕਹਿਣਾ, ਸਾਡੇ ਸਗਨ ਲਗਾਇਆ ਬੁੱਲ, ਪਹਿਲੀ ਰੈਣ ਖੁਸ਼ੀ ਮਨਾਈਆ। ਇੱਕੋ ਮਾਲਕ ਸਮਝਣਾ ਕੁੱਲ, ਕੁੱਲ ਮਾਲਕ ਇੱਕ ਅਖਵਾਈਆ। ਪਿਛਲੀ ਰੀਤੀ ਜਾਣੀ ਭੁੱਲ, ਭੁੱਲ ਦਿੱਤਾ ਦਰੜਾਈਆ। ਪ੍ਰੇਮ ਪ੍ਰੀਤੀ ਸੇਜ ਤੇ ਸੁੱਟੇ ਫੁੱਲ, ਫੂਲਣ ਸੇਜਾ ਉੱਤੇ ਲਟਾਈਆ। ਫੇਰ ਮੁਹੱਬਤ ਵਿੱਚ ਗਿਆ ਭੁੱਲ, ਰੂਪ ਰੰਗ ਨਾ ਕੋਈ ਵਿਖਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਮਿਹਰਬਾਨ ਮਿਹਰ ਨਜ਼ਰ ਉਠਾਈਆ। ਗੁਰ ਅਵਤਾਰ ਪੈਗੰਬਰ ਕਹਿਣਾ, ਸੇਜੇ ਸੁੱਤਾ ਪੁਰਖ ਅਬਿਨਾਸ਼ੀ, ਅੰਗੀਕਾਰ ਆਪ ਕਰਾਈਆ। ਪ੍ਰੇਮ ਪਿਆਰ ਦੀ ਦੱਸ ਕੇ ਰਾਸ਼ੀ, ਮੰਡਲਾਂ ਉੱਪਰ ਖੇਲ ਖਿਲਾਈਆ। ਚਾਰ ਯੁਗ ਦੀ ਪੂਰੀ ਕਰਕੇ ਆਸੀ, ਆਸਾ ਆਪਣੀ ਨਾਲ ਮਿਲਾਈਆ। ਦੀਨਾਂ ਮਜ਼ਹਬਾਂ ਵਿੱਚੋਂ ਹੋਈ ਬੰਦ ਖਲਾਸੀ, ਬੰਦੀ ਛੋੜ ਦਇਆ ਕਮਾਈਆ। ਝਗੜਾ ਮੇਟ ਕੇ ਜਗਤ ਸਵਾਸੀ, ਰਸਨਾ ਨਾਲੋਂ ਕੀਤੀ ਜੁਦਾਈਆ। ਇੱਕੋ ਨੂਰ ਜੋਤ ਪ੍ਰਕਾਸ਼ੀ, ਕੰਤ ਸੁਹਾਗੀ ਸੋਭਾ ਪਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਮਿਹਰਬਾਨ ਹੋਇਆ ਸਹਾਈਆ।
ਗੁਰ ਅਵਤਾਰ ਪੈਗੰਬਰ ਕਹਿਣ, ਤਿੰਨ ਵਾਰ ਬਦਲੀ ਰਾਤ ਕਰਵਟ, ਪਤੀ ਪਤਵੰਤ ਕਾਰ ਕਮਾਈਆ। ਅਸੀਂ ਅੰਗੜਾਈ ਲਈ ਝਟ ਪਟ, ਪਟਨੇ ਵਾਲਾ ਦਿੱਤਾ ਹਲਾਈਆ। ਉੱਠੋ ਵੇਖੋ, ਉੱਠੋ ਵੇਖੋ ਵਸਿਆ ਘਟ ਘਟ, ਘਰ ਘਰ ਡੇਰਾ ਲਾਈਆ। ਜਿਸ ਦਾ ਨਾਮ ਰਹੇ ਰਟ, ਰੱਟਾ ਜਗਤ ਰਿਆ ਮੁਕਾਈਆ। ਦੀਨ ਮਜ਼ਹਬ ਦੀ ਡੋਰੀ ਦਿੱਤੀ ਕੱਟ, ਕਟਾਕਸ਼ ਆਪਣਾ ਨਾਮ ਵਿਖਾਈਆ। ਮਾਰਗ ਦੱਸ ਕੇ ਇੱਕ ਸੱਚ, ਸਾਚੀ ਮੰਜ਼ਲ ਇੱਕ ਚੜ੍ਹਾਈਆ। ਝਗੜਾ ਮੇਟ ਕੇ ਮਾਟੀ ਕੱਚ, ਸਾਡੀ ਜੋਤ ਧਾਰ ਲਈ ਪਰਨਾਈਆ। ਸਾਡੇ ਅੰਦਰ ਗਿਆ ਰਚ, ਲੂੰ ਲੂੰ ਵਿੱਚ ਸਮਾਈਆ। ਅੱਗੇ ਵਿਛੋੜੇ ਵਿੱਚ ਨਾ ਸਕੀਏ ਬਚ, ਬਚਪਨ ਏਸੇ ਦੀ ਝੋਲੀ ਪਾਈਆ। ਇੱਕੋ ਖਾਵੰਦ ਮੰਨਣਾ ਹੱਕ, ਪਾਬੰਦ ਹੋ ਕੇ ਸੀਸ ਨਿਵਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸਦ ਆਪਣਾ ਰੰਗ ਵਿਖਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸਦ ਆਪਣਾ ਰੰਗ ਵਿਖਾਈਆ। ਆਓ ਪਿਆਰੀ ਹਰ ਸੰਗਤ ਜੀ, ਭਗਤ ਭਗਵਾਨ ਦਾ ਸਿਫਤੀ ਢੋਲਾ ਬੋਲਾਂਗੇ, ਫਿਰ ਜੈਕਾਰੇ। ਤੂੰ ਮੇਰਾ, ਮੈਂ ਤੇਰਾ। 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 ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਮਿਹਰ ਦਇਆ ਤਰਸ ਕਰੀਂ।
ਗੋਬਿੰਦ ਕਿਆ ਉਹ ਚੱਲੇ ਨਾ ਮੇਰੀ ਚੁਕਾਈ, ਤੂੰ ਭੱਜੇ ਵਾਹੋ ਦਾਈਆ। ਗੁਰਸਿੱਖ ਆਪਣਾ ਆਪ ਰਹੇ ਮਤਾਈ, ਮਾਨ ਅਭਿਮਾਨ ਨ ਕੋਈ ਦਰਸਾਈਆ। ਤੂੰ ਤੀਰਥ ਤੱਟਾ ਜਗਤ ਇਸ਼ਨਾਨ ਰਹੀ ਕਰਾਈ, ਦੁਰਮਤ ਮੈਲ ਨ ਕੋਇ ਧੁਆਈਆ। ਦੁਰਮਤ ਮੈਲ ਨ ਕੋਈ ਧੁਆਈਆ। ਮੈਲ ਨ ਕੋਈ ਧੁਆਈਆ। ਜੁੱਤੀ ਜੋ ਸਰੂਪ ਪਿਆਰਿਆ ਆਪ ਆਪਣੀ ਕਿਰਪਾ ਕਰ, ਕੁਦਰਤ ਦਾ ਕਰਤਾ ਖੇਲ ਕਰਾਈਆ। ਭਾਦਰੋਂ ਕਹੇ ਮੈਂ ਗੋਦਾਵਰੀ ਵੇਖੀ ਖੁਸ਼ੀ, ਖੁਸ਼ੀਆਂ ਦੇ ਗੀਤ ਅਲਾਈਆ। ਆਪਣੇ ਆਪ ਨੂੰ ਕਰਕੇ ਸੁੱਚੀ, ਸੁੱਚ ਸੰਜਮ ਰਹੀ ਬਣਾਈਆ। ਸਭ ਨੂੰ ਦੱਸਦੀ ਰੁੱਖੀ ਰੁੱਖੀ, ਇਸ਼ਾਰਿਆਂ ਨਾਲ ਦ੍ਰਿੜਾਈਆ।
ਇਸ਼ਾਰਿਆਂ ਨਾਲ ਗਰੜਾਈਆ। ਭੱਜੀ ਫਿਰੇ ਅੱਚੀ ਅੱਡੀ ਉੱਚੀ, ਅੱਡੀ ਉੱਚੀ। ਚਾਰ ਕੁੰਟ ਪੰਨ ਮੁਕਾਈਆ। ਰੋਜ਼ ਲਾਉਂਦੀ ਜਾਏ ਉੱਚੀ, ਸੁਨੇਹੜਾ ਇੱਕ ਸੁਣਾਈਆ। ਮਨ ਮਤ ਹੰਕਾਰ ਛੱਡ ਦਿਓ ਬੁੱਧੀ, ਵਿਦਿਆ ਵਿੱਚ ਨਾ ਕੋਈ ਚਤੁਰਾਈਆ। ਉਸ ਦੇ ਨਾਲ ਸਾਰੇ ਲਾ ਲਓ ਰੁਚੀ, ਜੋੜ ਸਿਆਣਿਆਂ ਮਲਾਈਆ। ਜਿਸ ਦੀ ਔਧ ਕਦੇ ਨਾ ਮੁੱਕੀ, ਜੋ ਕੋਈ ਚੌਕੜੀ ਖੇਲ ਕਰਾਈਆ। ਜੋਤੀ ਜੋਤ ਸਰੂਪ ਪਿਆਰਿਆ, ਆਪ ਆਪਣੀ ਕਿਰਪਾ ਕਰੋ, ਕਰਮ ਕਾਂਡ ਰਿਆ ਮਚਾਈਆ।
ਰਾਤ ਹੋ ਗਈ, ਜ਼ਰੂਰ ਤੇਰਾ ਲੈਣਾ ਨਾ ਕੀਤਾ ਜਾਵੇ।
ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ। ਦੇਵਨ ਹਾਰਾ ਸਾਚਾ ਵਰ, ਨਿਹਕਲੰਕ ਨਰਾਇਣ ਨਰ।
ਔਰ ਇਹ ਖੇਲੇਗਾ ਖੇਲ ਕੌਣ ਕਰੇਗਾ? ਹੈ ਤਾਂ ਜੋਤੀ ਜੋਤ ਸਰੂਪ ਹੈ, ਜੋਤੀ ਆਤਮਾ ਦੇ ਪਰਮਾਤਮਾ, ਜੋ ਸਰਬ ਆਤਮਾ ਦਾ ਪਰਮਾਤਮਾ ਔਰ ਜੋ ਸਰੂਪ ਹੈ, ਸਰੀਰ ਨਹੀਂ, ਤਨ ਨਹੀਂ, ਨਹੀਂ, ਮਾਟੀ ਖਾਕ ਔਰ ਉਸੇ ਹੀ ਪਰਮਾਤਮਾ ਨੂੰ ਜੋ ਸਰੂਪ ਨਹੀਂ ਦੇਖ ਰੱਖਿਆ ਗਿਆ ਕਿ ਇਨਸਾਨ ਨਹੀਂ ਕਰ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਜਿਹੜਾ ਪਰਮਾਤਮਾ ਜੋ ਸਰੂਪ ਦੇ ਜਾਂਦਾ ਹੈ, ਉਹ ਸਾਰੇ ਦਾ ਮਹਾਰਾਜ, ਸਾਰੇ ਦਾ ਬਾਦਸ਼ਾਹ। ਉਹ ਵੀ ਸਾਰਿਆਂ ਨੂੰ ਕਹਿ ਜਾਂਦਾ ਹੈ, ਸਮਰੱਥ ਹੈ, ਉਹ ਵੀ ਸਾਰਿਆਂ ਦੀ ਭਾਵਨਾ ਕਰਨ ਵਾਲਾ ਹੈ, ਕਰਨ ਵਾਲਾ।
ਆਦਿ ਜੁਗਾਦਿ ਜੁਗ ਚੌਕੜੀ ਸਦਾ ਸੁਹੇਲਾ ਸਗਲਾ ਸਾਥਾ।
ਗੁਰੂ ਜੀ ਨੇ ਰਚਨਾ ਰਚੀ ਹੈ, ਸਾਰੇ ਯੁੱਗਾਂ ਪ੍ਰਵਾਨ, ਵਾਹਿਗੁਰੂ ਦਾ ਸਾਥੀ ਹੈ ਤੇ ਸਦਾ ਸਾਥ ਹੈ, ਉਸ ਸੁਰੱਖਿਆ ਰੱਖਦਾ ਹੈ।
ਅਨਾਥ ਨਾਥਾਂ ਵੇਖਣ ਹਾਰਾ ਥਾਉ ਥਾਈਆਂ।
ਗਰੀਬਾਂ ਵਾਲੇ ਖੋਜ ਕਮੇ ਮਿਆਤੇ ਨੇ ਕਿ ਇਨਸਾਨ ਨੂੰ ਸਾਥ ਵਾਲਾ ਜਿੱਥੇ ਹੈ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਹਾਰਾਂ ਦੀ ਰਸਮ ਹੋਏਗੀ। ਟਿੱਕਾ ਲੱਗਣਾ ਸੀ।
ਥੋੜਾ ਸਾਈਡ ਤੇ ਜਾ।
ਟਿੱਕੇ ਦੀ ਰਸਮ ਹੋਣੀ ਹੈ। ਉਹ ਕਰਾਂਗੇ ਸਾਡੇ ਸਤਿਕਾਰਯੋਗ ਵੀਰ ਜੀ, ਵੀਰ ਸੁਰਜੀਤ ਸਿੰਘ ਜੀ। ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।